ਜੈਕਾਰਾ ਸ਼ੇਰਾਂ ਵਾਲੀ ਮਈਆ ਜੀ ਕੀ।
ਬੋਲ ਸਾਚੇ ਦਰਬਾਰ
ਦਰਬਾਰ ਕੀ ਜੈ।
ਹਾਂਜੀ, ਜਿਸ ਤਰ੍ਹਾਂ ਕਿ ਨਵਰਾਤਰੇ ਚੱਲ ਰਹੇ ਨੇ, ਮਾਤਾ ਰਾਣੀ ਦੇ ਨਵਰਾਤਰੇ, ਮੰਦਿਰ ਵਿੱਚ ਰੋਜ਼ ਹੀ ਮਾਤਾ ਰਾਣੀ ਦੇ ਨਾਮ ਦਾ ਕੀਰਤਨ ਹੋ ਰਿਹਾ। ਸਭ ਤੋਂ ਪਹਿਲਾਂ ਤੇ ਇਹਨਾਂ ਨਵਰਾਤਰਿਆਂ ਦੀ ਸਾਰੀ ਸੰਗਤ ਨੂੰ, ਸਾਰੇ ਭੈਣਾਂ ਭਰਾਵਾਂ ਨੂੰ, ਬੱਚਿਆਂ ਨੂੰ, ਵੱਡਿਆਂ ਨੂੰ, ਛੋਟਿਆਂ ਨੂੰ ਨਵਰਾਤਰਿਆਂ ਦੀਆਂ ਬਹੁਤ ਬਹੁਤ ਮੁਬਾਰਕਾਂ। ਮਾਤਾ ਰਾਣੀ ਕਿਰਪਾ ਕਰੇ, ਇਹ ਨਵਰਾਤਰੇ ਸਾਰਿਆਂ ਲਈ ਤੰਦਰੁਸਤੀਆਂ, ਖੁਸ਼ੀਆਂ, ਤਰੱਕੀਆਂ ਲੈ ਕੇ ਆਉਣ, ਘਰ 'ਚ ਕਾਮਯਾਬੀ ਦੇਣ, ਬੱਚਿਆਂ ਨੂੰ ਤਰੱਕੀਆਂ ਦੇਣ, ਘਰ 'ਚ ਖਜ਼ਾਨੇ ਭਰਪੂਰ ਕਰਨ, ਅੰਨ ਅਨਾਜ ਦੇ ਭੰਡਾਰ ਭਰਨ। ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ
ਬੋਲ ਸਾਚੇ ਦਰਬਾਰ ਕੀ ਜੈ।
ਹਾਂਜੀ, ਸਾਡਾ ਸ਼ਿਵ ਸ਼ਕਤੀ ਮੰਦਿਰ ਵਿਵੇਕ ਵਿਹਾਰ ਦੇ ਵਿੱਚ ਜਲੰਧਰ 'ਚ ਨਵਰਾਤਰਿਆਂ ਦੇ ਪੂਰਾ ਉਤਸਵ ਮਨਾ ਰਿਹਾ। ਹਰ ਨਵਰਾਤਰੇ ਵਾਲੇ ਦਿਨ ਰੋਜ਼ ਮੰਦਿਰ ਵਿੱਚ ਕੀਰਤਨ ਹੋ ਰਹੇ ਨੇ, ਚਾਰ ਚਾਰ, ਪੰਜ ਪੰਜ, ਛੇ ਛੇ ਕੀਰਤਨ ਹੋ ਰਹੇ ਨੇ। ਜਿਸ ਤਰ੍ਹਾਂ ਵੀ ਜਿਹਦੀ ਇੱਛਾ ਹੈ, ਉਹ ਕੀਰਤਨ ਕਰਾ ਰਿਹਾ। ਹਾਂਜੀ, ਮਾਤਾ ਰਾਣੀ ਦਾ ਆਸ਼ੀਰਵਾਦ ਪ੍ਰਾਪਤ ਕਰ ਰਿਹਾ। ਸੰਗਤਾਂ ਭਰਪੂਰ ਆ ਰਹੀਆਂ ਨੇ, ਉਮੜ ਕੇ ਆ ਰਹੀਆਂ ਨੇ, ਹਾਜ਼ਰੀਆਂ ਲਗਾ ਰਹੀਆਂ ਨੇ, ਭਜਨ ਕੀਰਤਨ ਚੱਲ ਰਿਹਾ। ਨਵਰਾਤਰਿਆਂ ਦੇ ਖੂਬ ਰੌਣਕਾਂ ਮੰਦਿਰ ਵਿੱਚ ਦੇਖਣ ਨੂੰ ਮਿਲ ਰਹੀਆਂ ਨੇ। ਮਾਤਾ ਰਾਣੀ ਇਸ ਤਰ੍ਹਾਂ ਹੀ ਕਿਰਪਾ ਦਾ ਹੱਥ ਬਣਾਏ ਰੱਖੇ ਤੇ ਇਸ ਤਰ੍ਹਾਂ ਹੀ ਮੰਦਿਰ ਵਿੱਚ ਰੌਣਕਾਂ ਲਗਾਏ ਰੱਖਣ। ਪੂਰੇ ਨਵਰਾਤਰੇ ਆਪਾਂ ਸਤਸੰਗ ਕੀਰਤਨ ਕਰਾਂਗੇ, ਮੰਦਿਰ ਦੇ ਵਿੱਚ ਕੀਰਤਨ ਹੋਣਗੇ, ਮਾਤਾ ਰਾਣੀ ਦੇ ਭਜਨ ਕੀਰਤਨ ਕੀਤਾ ਜਾਏਗਾ, ਆਸ਼ੀਰਵਾਦ ਮਿਲੇਗਾ। ਰਾਮ ਨੌਮੀ ਵਾਲੇ ਦਿਨ ਮੰਦਿਰ ਦੇ ਵਿੱਚ ਲੰਗਰ ਦਾ ਆਯੋਜਨ ਕੀਤਾ ਜਾਏਗਾ। ਰਮਾਇਣ ਦੇ ਪਾਠ ਦੇ ਭੋਗ ਪਾਏ ਜਾਣਗੇ, ਉਸ ਤੋਂ ਬਾਅਦ ਲੰਗਰ ਵਰਤਾਇਆ ਜਾਏਗਾ। ਸਾਰੇ ਜਿੰਨਾ ਹੋ ਸਕੇ ਵੱਧ ਤੋਂ ਵੱਧ ਯੋਗਦਾਨ ਕਰਨ ਤੇ ਵੱਧ ਚੜ੍ਹ ਕੇ ਹਿੱਸਾ ਲੈਣ ਤੇ ਹਾਜ਼ਰੀਆਂ ਭਰਨ, ਮਾਤਾ ਰਾਣੀ ਤੇ ਭਗਵਾਨ ਰਾਮਚੰਦਰ ਜੀ ਦਾ ਆਸ਼ੀਰਵਾਦ ਲੈਣ। ਜੈਕਾਰਾ ਸ਼ੇਰਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਮੈਡਮ ਜੀ, ਇਹ ਦੱਸਿਓ ਕਦੋਂ ਸਮਾਗਮ ਹੋਣੀ ਹੈ, ਕਿੰਨੇ ਕਦੋਂ ਹੋਣਾ, ਕਿਹੜੇ ਦਿਨ ਤੇ ਕਿੰਨੇ ਤੋਂ ਕਿੰਨੇ ਵਜੇ ਤੱਕ ਚੱਲਣਾ ਸਮਾਗਮ?
ਹਾਂਜੀ, ਸਾਡੇ ਰੋਜ਼ ਕੀਰਤਨ ਸ਼ਿਵ ਸ਼ਕਤੀ ਮੰਦਿਰ ਦੇ ਵਿੱਚ ਰੋਜ਼ 3 ਤੋਂ 5 ਵਜੇ ਤੱਕ ਕੀਰਤਨ ਹੁੰਦਾ ਹੈ। ਨਹੀਂ, 5 ਵਜੇ ਆਪਾਂ ਸਟਾਰਟ ਕਰਨੇ ਆ। ਜਿਹੜਾ ਦੁਰਗਾ ਸਤੁਤੀ ਦਾ ਪਾਠ ਹੈ, ਉਹ 3 ਤੋਂ 5 ਤੇ 5 ਤੋਂ ਲੈ ਕੇ 6:30 ਵਜੇ ਤੱਕ ਕੀਰਤਨ। ਹਾਂਜੀ, 6:30 ਵਜੇ ਆਰਤੀ ਦਾ ਆਯੋਜਨ ਕੀਤਾ ਜਾਂਦਾ, ਆਰਤੀ ਹੁੰਦੀ ਹੈ। ਉਸ ਤੋਂ ਬਾਅਦ ਭੋਗ ਲੱਗ ਕੇ ਫਿਰ ਸਮਾਪਤੀ ਹੁੰਦੀ ਹੈ।
ਇਹ ਸਮਾਪਤੀ ਦਿਹਾੜੀ ਕਦੋਂ, ਭੋਗ ਕਦੋਂ ਪੈਣੇ, ਸਮਾਪਤੀ ਲਾਸਟ ਪ੍ਰੋਗਰਾਮ ਤੁਹਾਡਾ ਕਦੋਂ?
ਰਾਮ ਨੌਮੀ ਵਾਲੇ ਦਿਨ ਸਾਡੀ ਰਮਾਇਣ ਜੀ ਦਾ ਪਾਠ ਮੰਦਿਰ 'ਚ ਰੱਖਿਆ ਗਿਆ, ਉਹਦਾ ਭੋਗ ਜਿਹੜਾ ਹੈ, ਉਹ 2, ਯਾਨੀ ਕਿ ਰਾਮ ਨੌਮੀ ਵਾਲੇ ਦਿਨ 1 ਤਰੀਕ ਨੂੰ, 1 ਅਕਤੂਬਰ ਨੂੰ ਰਾਮ ਨੌਮੀ ਵਾਲੇ ਦਿਨ ਸਵੇਰੇ 9 ਵਜੇ ਰਮਾਇਣ ਦਾ ਭੋਗ ਪਾਇਆ ਜਾਏਗਾ। ਉਸ ਤੋਂ ਬਾਅਦ ਕੀਰਤਨ ਹੋਏਗਾ, ਫਿਰ ਬਾਅਦ ਵਿੱਚ ਲੰਗਰ ਵਰਤਾਇਆ ਜਾਏਗਾ।
ਇਹ ਕੀ ਸੰਦੇਸ਼ ਦੇਣਾ ਚਾਹੁੰਦੇ ਸੰਗਤਾਂ ਨੂੰ?
ਹਾਂਜੀ, ਇਹੀ ਸੰਦੇਸ਼ ਹੈ ਕਿ ਜਿੱਥੋਂ ਤੱਕ ਹੋ ਸਕੇ ਆਪਾਂ ਆਪਣੇ ਘਰ ਦੇ ਕੰਮਾਂ ਕਾਰਾਂ ਚੋਂ ਨਿਕਲ ਕੇ ਆਪਣੇ ਰੋਜ਼ ਦੇ ਦਿਨਚਰਿਆ ਵਿੱਚੋਂ ਸਮੇਂ ਕੱਢ ਕੇ ਮਾਤਾ ਰਾਣੀ ਦੇ ਦਰਬਾਰ 'ਚ ਹਾਜ਼ਰੀਆਂ ਭਰੀਏ, ਉਹਦਾ ਆਸ਼ੀਰਵਾਦ ਲਈਏ, ਉਹਨਾਂ ਦਾ ਗੁਣਗਾਨ ਕਰੀਏ, ਉਹਨਾਂ ਦੇ ਚਰਨਾਂ 'ਚ ਬੈਠ ਕੇ ਉਹਨਾਂ ਦਾ ਨਾਮ ਜਪੀਏ। ਕੰਮ ਕਾਰ ਤਾਂ ਹਮੇਸ਼ਾ ਚੱਲਦੇ ਹੀ ਰਹਿਣੇ ਆ, ਘਰ ਦੇ ਕੰਮਾਂ ਕਾਰਾਂ 'ਚੋਂ ਸਮਾਂ ਕੱਢਾਂਗੇ ਤੇ ਨਿਕਲੇਗਾ। ਮੇਰੀ ਸਾਰੇ ਅੱਗੇ ਇਹੀ ਬੇਨਤੀ ਹੈ ਕਿ ਘੱਟ ਤੋਂ ਘੱਟ ਇਹਨਾਂ ਨਵਰਾਤਰਿਆਂ ਵਿੱਚ ਜਦੋਂ ਤੁਸੀਂ ਮਾਤਾ ਰਾਣੀ ਦੇ ਲਈ ਸਮਾਂ ਕੱਢੋ, ਸਤਸੰਗ ਕਰੋ। ਜੇ ਭਜਨ ਗਾ ਨਹੀਂ ਸਕਦੇ, ਲੇਕਿਨ ਸੁਣ ਤੇ ਸਕਦੇ ਹੋ। ਹਾਜ਼ਰੀਆਂ ਭਰਨ ਦਾ ਵੀ ਓਨਾ ਹੀ ਫਲ ਮਿਲਦਾ ਹੈ, ਨਾ ਕਿ ਸਿਰਫ ਭਜਨ ਗਾਣੇ ਦਾ ਹੀ ਫਲ ਮਿਲਦਾ। ਜਿਹੜਾ ਆਣ ਕੇ ਸੁਣਦਾ ਹੈ, ਉਹਨੂੰ ਵੀ ਓਨਾ ਹੀ ਫਲ ਮਿਲਦਾ ਹੈ। ਸੋ ਮੇਰੀ ਇਹੀ ਬੇਨਤੀ ਹੈ, ਸਾਰੇ ਹੀ ਮਾਤਾ ਰਾਣੀ ਦੇ ਨਵਰਾਤਰੇ 'ਚ ਮਾਤਾ ਰਾਣੀ ਦੀ ਭਗਤੀ ਨਾਲ ਜੁੜੋ। ਜੈਕਾਰਾ ਸ਼ੇਰਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ।